ਇਹ ਕਹਾਣੀ ਮੇਰੀ ਸਹੇਲੀ ਦੀ ਹੈ। ਉਸ ਨੇ ਦੱਸਿਆ ਕਿ ਉਸ ਦੇ ਸਰੀਰ ਦੇ ਉੱਤੇ ਐਲਰਜੀ ਹੋ ਗਈ। ਡਾਕਟਰ ਨੇ ਉਸ ਨੂੰ ਇੱਕ ਦਵਾਈ ਦਿੱਤੀ ਜਿਸ ਨੂੰ ਸਾਰੇ ਸਰੀਰ 'ਤੇ ਲਾਉਣਾ ਹੁੰਦਾ ਸੀ। ਤੇ ਜਿਵੇਂ ਹੀ ਇਹ ਗੱਲ ਹੋਈ, ਮੇਰਾ ਸਹੁਰਾ ਉਸ ਦਿਨ ਤੋਂ ਹੀ ਮੇਰੇ ਕਮਰੇ ਵਿੱਚ ਆਪਣਾ ਫੋਨ ਚਾਰਜ 'ਤੇ ਲਾਉਣ ਲੱਗਾ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਕੰਮ ਕਰ ਰਹੀ ਸੀ, ਜਦੋਂ ਫੋਨ ਚਾਰਜ 'ਤੇ ਲਾਉਣ ਲਈ ਆਏ ਤਾਂ ਮੈਂ ਪੁੱਛ ਲਿੱਤਾ ਕਿ ਤੁਸੀਂ ਆਪਣੇ ਕਮਰੇ ਵਿੱਚ ਫੋਨ ਚਾਰਜ 'ਤੇ ਕਿਉਂ ਨਹੀਂ ਲਾਉਂਦੇ? ਤਾਂ ਮੈਨੂੰ ਗੁੱਸੇ ਵਿੱਚ ਬੋਲਣ ਲੱਗੇ ਕਿ ਤੂੰ ਆਪਣਾ ਕੰਮ ਕਰ। ਮੈਂ ਉਹਨਾਂ ਨੂੰ ਇਹ ਗੱਲ ਕਹੀ ਤਾਂ ਉਹਨਾਂ ਦਾ ਰੰਗ ਪੀਲਾ ਪੈ ਗਿਆ। ਉਹ ਮੇਰੇ ਕਮਰੇ ਵਿੱਚ ਫੋਨ ਚਾਰਜ 'ਤੇ ਲਾ ਕੇ ਚਲੇ ਗਏ ਅਤੇ ਮੈਂ ਵੀ ਆਪਣਾ ਕੰਮ ਖਤਮ ਕਰਕੇ ਇੱਕ ਨਾਈਟ ਸੂਟ ਕੱਢਿਆ ਤੇ ਬਾਥਰੂਮ ਵਿੱਚ ਬਦਲਣ ਲਈ ਚਲੀ ਗਈ। ਮੈਂ ਕੱਪੜੇ ਬਦਲ ਕੇ ਬਾਥਰੂਮ ਵਿੱਚੋਂ ਬਾਹਰ ਆਈ ਤਾਂ ਆਵਾਜ਼ ਆਈ ਤੇ ਮੈਂ ਰਸੋਈ ਵਿੱਚ ਚਲੀ ਗਈ ਤੇ ਸਾਰਿਆਂ ਲਈ ਚਾਹ ਬਣਾਈ। ਕੱਪਾਂ ਵਿੱਚ ਚਾਹ ਪਾ ਕੇ ਸਭ ਨੂੰ ਦਿੱਤੀ ਤੇ ਦਿਲ ਵਿੱਚ ਮੇਰੇ ਸਹੁਰੇ ਦੀ ਕਹੀ ਗੱਲ ਮੇਰੇ ਅੰਦਰ ਚੁੱਭ ਰਹੀ ਸੀ। ਸਭ ਨੂੰ ਚਾਹ ਦੇ ਕੇ ਮੈਂ ਵੀ ਉੱਥੇ ਹੀ ਬੈਠ ਗਈ। ਮੈਨੂੰ ਉਸ ਸਮੇਂ ਬਹੁਤ ਹੈਰਾਨੀ ਹੋਈ ਜਦੋਂ ਮੇਰੇ ਸਹੁਰੇ ਨੇ ਮੇਰੀ ਬਣਾਈ ਚਾਹ ਦੀ ਤਾਰੀਫ਼ ਕੀਤੀ। ਥੋੜ੍ਹੀ ਦੇਰ ਪਹਿਲਾਂ ਤਾਂ ਮੇਰੇ ਨਾਲ ਬੜੀ ਅਜੀਬ ਤਰ੍ਹਾਂ ਗੱਲ ਕਰ ਰਹੇ ਸਨ। ਸਭ ਨੇ ਚਾਹ ਪੀਤੀ ਤੇ ਮੈਂ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ। ਮੈਂ ਵੀ ਰਸੋਈ ਵਿੱਚ ਕੱਪ ਰੱਖ ਕੇ ਆਪਣੇ ਕਮਰੇ ਵਿੱਚ ਆ ਗਈ। ਉਹਨਾਂ ਦਾ ਫੋਨ ਮੇਰੇ ਕਮਰੇ ਵਿੱਚ ਸੀ। ਮੈਂ ਸੋਚ ਰਹੀ ਸੀ ਕਿ ਪਾਪਾ ਇੱਕਦਮ ਬਦਲ ਕਿੱਦਾਂ ਜਾਂਦੇ ਨੇ। ਮੈਨੂੰ ਸ਼ੱਕ ਹੋ ਰਿਹਾ ਸੀ ਪਾਪਾ ਨੂੰ ਲੱਗਿਆ ਹੋਣਾ ਕਿ ਮੈਂ ਕਿਤੇ ਆਪਣੇ ਘਰ ਵਾਲੇ ਨਾਲ ਗੱਲ ਨਾ ਕਰ ਦੇਵਾਂ, ਪਰ ਮੈਂ ਸੋਚਿਆ ਕੋਈ ਨਹੀਂ, ਉਹ ਵੀ ਮੇਰੇ ਕੋਈ ਗੱਲ ਨਹੀਂ, ਹੋ ਜਾਂਦਾ ਹੈ ਕਦੀ-ਕਦੀ ਇਸ ਉਮਰ ਵਿੱਚ, ਮੈਂ ਆਪਣੇ ਆਪ ਨੂੰ ਸਮਝਾ ਰਹੀ ਸੀ। ਮੇਰੇ ਦਿਲ ਵਿੱਚ ਹਾਲੇ ਵੀ ਇਹੋ ਹੋ ਰਿਹਾ ਸੀ ਅਤੇ ਮੈਂ ਸੋਫੇ 'ਤੇ ਬੈਠੀ ਸੀ ਤੇ ਫੋਨ ਚੁੱਕਣ ਲਈ ਇੱਕਦਮ ਭਾਂਡੇ ਗਿਰਨ ਦੀ ਆਵਾਜ਼ ਆਈ। ਮੈਂ ਡਰ ਗਈ। ਮੇਰਾ ਘਰ ਵਾਲਾ ਨੀਂਦ ਵਿੱਚੋਂ ਉੱਠ ਕੇ ਬਾਹਰ ਆਇਆ ਤੇ ਕਹਿਣ ਲੱਗਿਆ, ਬਿੱਲੀ ਸੀ ਤੇ ਦਰਵਾਜ਼ੇ 'ਤੇ ਕੁੰਡੀ ਲਾ ਕੇ ਮੇਰਾ ਘਰ ਵਾਲਾ ਬੈੱਡ 'ਤੇ ਪੈ ਗਿਆ ਤੇ ਮੈਨੂੰ ਕਹਿਣ ਲੱਗੇ, ਤੂੰ ਵੀ ਸੌਂ ਜਾ। ਫਿਰ ਮੈਂ ਇੱਕ ਵਾਰੀ ਦਰਵਾਜ਼ੇ ਦੀ ਕੁੰਡੀ ਚੈੱਕ ਕੀਤੀ ਤੇ ਜਾ ਕੇ ਪੈ ਗਈ। ਮੈਨੂੰ ਮੇਰੇ ਘਰ ਵਾਲੇ ਨੇ ਕਿਹਾ ਕਿ ਤੂੰ ਵੀ ਬੈੱਡ ਦੇ ਉੱਤੇ ਪੈ ਜਾ, ਤਾਂ ਮੈਂ ਕਿਹਾ ਕਿ ਨਹੀਂ, ਮੈਂ ਸੋਫੇ 'ਤੇ ਹੀ ਠੀਕ ਹਾਂ, ਮੈਂ ਨਹੀਂ ਚਾਹੁੰਦੀ ਤੁਹਾਨੂੰ ਵੀ ਐਲਰਜੀ ਹੋ ਜਾਵੇ। ਮੈਨੂੰ ਸੋਫੇ 'ਤੇ ਨੀਂਦ ਆ ਗਈ ਤੇ ਜਦੋਂ ਸਵੇਰ ਹੋਈ, ਮੇਰਾ ਸਹੁਰਾ ਦਰਵਾਜ਼ਾ ਖੜਕਾ ਰਿਹਾ ਸੀ ਤੇ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਜਲਦੀ ਨਾਲ ਅੰਦਰ ਆਏ, ਜਿਵੇਂ ਬਹੁਤ ਹੀ ਕਾਹਲੀ ਵਿੱਚ ਹੋਣ। ਆਪਣਾ ਫੋਨ ਲੈ ਕੇ ਕੋਠੇ 'ਤੇ ਚੜ੍ਹ ਗਏ। ਮੈਂ ਕਿਹਾ, ਪਹਿਲਾਂ ਨਾਸ਼ਤਾ ਤਾਂ ਕਰ ਲਓ, ਪਰ ਉਹਨਾਂ ਨੇ ਮੇਰੀ ਗੱਲ ਨਾ ਸੁਣੀ। ਐਨੀ ਸਵੇਰ ਕੌਣ ਕੋਠੇ 'ਤੇ ਜਾਂਦਾ? ਅਸੀਂ ਸਭ ਨੇ ਨਾਸ਼ਤਾ ਕਰ ਲਿਆ ਸੀ, ਪਰ ਪਾਪਾ ਨਹੀਂ ਬੋਲੇ। ਇੱਕ ਘੰਟੇ ਤੋਂ ਜ਼ਿਆਦਾ ਹੋ ਗਿਆ ਸੀ ਤੇ ਮੈਂ ਨਾਸ਼ਤਾ ਫੇਰ ਗਰਮ ਕੀਤਾ ਤੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ ਬੁਲਾ ਕੇ ਲੈ ਕੇ ਆਉਂਦੀ ਹਾਂ। ਮੈਂ ਕੋਠੇ 'ਤੇ ਗਈ ਤੇ ਮੇਰਾ ਸਹੁਰਾ ਇੱਕ ਕੋਨੇ ਵਿੱਚ ਬੈਠਾ ਸੀ ਤੇ ਉਹਨਾਂ ਨੂੰ ਪਤਾ ਨਾ ਲੱਗਾ ਕਿ ਮੈਂ ਉੱਪਰ ਆਈ ਹਾਂ। ਫਿਰ ਮੈਂ ਕੋਲ ਜਾ ਕੇ ਕਿਹਾ, ਪਾਪਾ। ਉਹਨਾਂ ਦੇ ਹੱਥ ਵਿੱਚੋਂ ਫੋਨ ਗਿਰ ਗਿਆ ਤੇ ਰੰਗ ਫਿੱਕਾ ਪੈ ਗਿਆ ਤੇ ਕਹਿਣ ਲੱਗੇ, ਚੈਨ ਨਹੀਂ ਤੈਨੂੰ, ਸਾਰਾ ਦਿਨ ਅੱਗੇ ਪਿੱਛੇ ਤੁਰੀ ਜਾਂਦੀ ਐ, ਮੇਰਾ ਘਰ ਹੈ, ਮੈਂ ਜਿੱਥੇ ਮਰਜ਼ੀ ਬੈਠਾਂ ਤੇ ਜੋ ਮਰਜ਼ੀ ਕਰਾਂ।
ਮੈਨੂੰ ਰੋਣਾ ਆ ਰਿਹਾ ਸੀ। ਉਹਨਾਂ ਦੇ ਵਰਤਾਅ ਤੋਂ ਮੈਂ ਬਹੁਤ ਪਰੇਸ਼ਾਨ ਸੀ। ਮੈਂ ਨੀਚੇ ਆਈ ਤੇ ਬਾਥਰੂਮ ਵਿੱਚ ਜਾ ਕੇ ਆਪਣਾ ਮੂੰਹ ਧੋਤਾ ਤੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਆਪਣੇ ਸਹੁਰੇ ਦੇ ਕਿਸੇ ਕੰਮ ਵਿੱਚ ਦਖਲ ਨਹੀਂ ਦੇਣਾ। ਹੁਣ ਉਹ ਨਾਸ਼ਤੇ ਲਈ ਆਵਾਜ਼ਾਂ ਦੇ ਰਹੇ ਸਨ। ਮੰਮੀ ਕਹਿਣ ਲੱਗੇ ਕਿ ਗੁੱਸੇ ਵਿੱਚ ਲੱਗਦੇ ਆ, ਮੈਂ ਹੀ ਦੇ ਆਉਂਦੀ ਹਾਂ, ਤੂੰ ਰਹਿਣ ਦੇ, ਤੈਨੂੰ ਕੁਝ ਕਹਿ ਨਾ ਦੇਣ। ਕੁਝ ਸਮੇਂ ਬਾਅਦ ਮੇਰੀ ਸੱਸ ਮੇਰੇ ਵੱਲ ਮੁਸਕਰਾਈ, ਮੈਂ ਵੀ ਉਹਨਾਂ ਵੱਲ ਮੁਸਕਰਾਈ ਤੇ ਕਈ ਵਾਰੀ ਮੈਨੂੰ ਲੱਗਦਾ ਸੀ ਕਿ ਉਹ ਮੇਰੇ ਤੋਂ ਕੁਝ ਲੁਕਾ ਰਹੀ ਹੈ। ਫਿਰ ਮੈਂ ਆਪਣੇ ਕੰਮ ਵਿੱਚ ਲੱਗ ਗਈ। ਸਾਰੇ ਕੰਮ ਕਰਨ ਤੋਂ ਬਾਅਦ ਮੈਂ ਕੱਪੜੇ ਧੋਏ ਤੇ ਬਾਲਟੀ ਵਿੱਚ ਪਾ ਕੇ ਕੋਠੇ 'ਤੇ ਚਲੀ ਗਈ, ਪਰ ਮੇਰਾ ਸਹੁਰਾ ਹਾਲੇ ਵੀ ਉੱਥੇ ਹੀ ਸੀ। ਇਸ ਲਈ ਮੈਂ ਬਾਲਟੀ ਪੌੜੀਆਂ ਵਿੱਚ ਰੱਖ ਕੇ ਨੀਚੇ ਆ ਗਈ। ਵੱਜੀ ਤਾਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਉਹ ਅੰਦਰ ਆਏ ਤੇ ਮੈਂ ਵੀ ਪਿੱਛੇ ਹੀ ਸੀ। ਮੇਰੇ ਘਰ ਵਾਲੇ ਨੇ ਕਿਹਾ ਕਿ ਕੱਪੜੇ ਵਾਲੀ ਬਾਲਟੀ ਇੱਥੇ ਕਿਉਂ ਪਈ ਹੈ? ਮੈਂ ਕਿਹਾ, ਭਾਰੀ ਬਹੁਤ ਸੀ। ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਕੱਪੜੇ ਬਦਲ ਕੇ ਆਉਂਦਾ ਹਾਂ, ਫਿਰ ਆਪਾਂ ਦੋਨੋਂ ਕੋਠੇ 'ਤੇ ਕੱਪੜੇ ਪਾਉਂਦੇ ਹਾਂ। ਮੈਂ ਉਹਨਾਂ ਦਾ ਇੰਤਜ਼ਾਰ ਆਪਣੀ ਸੱਸ ਕੋਲ ਬੈਠ ਕੇ ਕਰਨ ਲੱਗੀ। ਮੇਰਾ ਘਰ ਵਾਲਾ ਕੱਪੜੇ ਬਦਲ ਕੇ ਬਾਹਰ ਆਇਆ ਤੇ ਅਸੀਂ ਕੋਠੇ 'ਤੇ ਜਾਣ ਲੱਗੇ। ਮੇਰੀ ਸੱਸ ਨੇ ਕਿਹਾ ਕਿ ਪੁੱਤ, ਪਹਿਲਾਂ ਕੁਝ ਖਾ ਤਾਂ ਲੈਂਦਾ, ਪਰ ਉਹਨਾਂ ਨੇ ਮਨ੍ਹਾ ਕਰ ਦਿੱਤਾ ਤੇ ਮੈਂ ਵੀ ਪਿੱਛੇ ਪਿੱਛੇ ਪੌੜੀਆਂ ਚੜ੍ਹ ਰਹੀ ਸੀ। ਮੇਰਾ ਘਰ ਵਾਲਾ ਮੇਰੇ ਸਹੁਰੇ ਨੂੰ ਕੋਠੇ 'ਤੇ ਵੇਖ ਕੇ ਹੈਰਾਨ ਹੋ ਗਿਆ। ਉਹਨਾਂ ਦੇ ਕੋਲ ਜਾ ਕੇ ਬੈਠਾ। ਇੰਨੇ ਵਿੱਚ ਮੇਰਾ ਸਹੁਰਾ ਚੌਂਕ ਗਿਆ ਤੇ ਕਹਿਣ ਲੱਗਾ ਕਿ ਰਾਤ ਹੋ ਗਈ। ਮੇਰੇ ਘਰ ਵਾਲੇ ਨੇ ਕਿਹਾ ਕਿ ਤੁਸੀਂ ਸਵੇਰ ਦੇ ਥੱਲੇ ਨਹੀਂ ਗਏ, ਤਾਂ ਗੁੱਸੇ ਵਿੱਚ ਬੋਲੇ, ਮੈਂ ਕੋਈ ਪਾਗਲ ਹਾਂ? ਧੁੱਪ ਵਿੱਚ ਬੈਠਾਂਗਾ, ਹੁਣੀ ਆਇਆ ਹਾਂ ਥੋੜ੍ਹੀ ਦੇਰ ਪਹਿਲਾਂ। ਮੈਂ ਕਿਹਾ, ਤੁਸੀਂ ਚੱਲੋ, ਮੈਂ ਕੱਪੜੇ ਸੁੱਕਣੇ ਪਾ ਕੇ ਆਉ। ਮੇਰਾ ਸਹੁਰਾ ਜਾਂਦਾ ਜਾਂਦਾ ਰੁਕ ਗਿਆ ਤੇ ਪੁੱਛਣ ਲੱਗਾ, ਬੇਟਾ, ਦਵਾਈ ਲਾ ਰਹੀ ਹੈ? ਮੈਂ ਕਿਹਾ, ਹਾਂਜੀ, ਲਾ ਰਹੀ ਹਾਂ। ਫਿਰ ਉਹ ਨੀਚੇ ਚਲੇ ਗਏ ਤੇ ਮੈਂ ਵੀ ਥੱਲੇ ਆਈ। ਸਾਰੇ ਜਣੇ ਖਾਣੇ ਲਈ ਮੇਰਾ ਵੇਟ ਕਰ ਰਹੇ ਸੀ। ਮੈਂ ਕਿਹਾ, ਮੰਮੀ, ਤੁਸੀਂ ਕਿਉਂ ਖਾਣਾ ਲਾਇਆ, ਮੈਂ ਲਾ ਦਿੰਦੀ। ਤਾਂ ਮੇਰੀ ਸੱਸ ਨੇ ਕਿਹਾ ਕਿ ਤੂੰ ਸਾਰਾ ਦਿਨ ਕੰਮ ਕਰ ਰਹੀ ਸੀ, ਇਸ ਲਈ ਮੈਂ ਲਾ ਦਿੱਤਾ। ਸਾਰਾ ਕੰਮ ਖਤਮ ਕਰਕੇ ਮੈਂ ਆਪਣੇ ਕਮਰੇ ਵਿੱਚ ਆਈ ਤੇ ਮੇਰਾ ਸਹੁਰਾ ਵੀ ਕਮਰੇ ਵਿੱਚ ਆਇਆ ਤੇ ਫੋਨ ਚਾਰਜ 'ਤੇ ਲਾ ਕੇ ਚਲਾ ਗਿਆ। ਮੈਂ ਕੱਪੜੇ ਅਲਮਾਰੀ 'ਚੋਂ ਕੱਢੇ ਤੇ ਬਾਥਰੂਮ ਵਿੱਚ ਚਲੀ ਗਈ ਤੇ ਕੱਪੜੇ ਬਦਲ ਕੇ ਬਾਹਰ ਆਈ। ਮੇਰਾ ਸਹੁਰਾ ਜਾ ਚੁੱਕਾ ਸੀ। ਜਦੋਂ ਮੈਂ ਸੋਫੇ 'ਤੇ ਬੈਠੀ ਤਾਂ ਮੇਰੇ ਸਹੁਰੇ ਦੇ ਫੋਨ ਦੀ ਘੰਟੀ ਵੱਜਣ ਲੱਗੀ। ਮੈਂ ਆਪਣੇ ਸਹੁਰੇ ਨੂੰ ਆਵਾਜ਼ ਮਾਰੀ, ਪਾਪਾ, ਤੁਹਾਡਾ ਫੋਨ ਆਇਆ ਹੈ। ਤਾਂ ਉਹ ਜਲਦੀ ਨਾਲ ਆਏ ਤੇ ਬੜੀ ਹੈਰਾਨੀ ਨਾਲ ਉਹਨਾਂ ਨੇ ਮੇਰੇ ਵੱਲ ਵੇਖਿਆ। ਉਹ ਫੋਨ ਅਟੈਂਡ ਕਰਕੇ ਗੱਲ ਕਰਨ ਲੱਗੇ ਤੇ ਮੇਰੇ ਵੱਲ ਘੂਰ-ਘੂਰ ਕੇ ਦੇਖਣ ਲੱਗੇ। ਮੈਂ ਬਾਹਰ ਜਾ ਕੇ ਗਾਰਡਨ ਵਿੱਚ ਬੈਠ ਗਈ, ਪਰ ਮੈਂ ਬਾਰ-ਬਾਰ ਮੇਰੇ ਸਹੁਰੇ ਦੇ ਵਰਤਾਅ ਤੋਂ ਪਰੇਸ਼ਾਨ ਸੀ ਤੇ ਸੋਚ ਰਹੀ ਸੀ ਕਿ ਜੋ ਪਲ-ਪਲ ਬਦਲਦਾ ਸੀ। ਮੈਂ ਆਪਣੀਆਂ ਸੋਚਾਂ ਵਿੱਚ ਸੀ ਕਿ ਮੈਂ ਉਹਨਾਂ ਦੀਆਂ ਹਰਕਤਾਂ ਅਜੀਬ ਲੱਗਦੀਆਂ ਸੀ। ਅਗਲੀ ਸਵੇਰ ਪਾਪਾ ਆਪਣਾ ਫੋਨ ਲੈਣ ਕਮਰੇ 'ਚ ਆਏ ਤੇ ਕੋਠੇ 'ਤੇ ਚਲੇ ਗਏ। ਮੇਰੀ ਸੱਸ ਨੇ ਕਿਹਾ ਕਿ ਨਾਸ਼ਤਾ ਤਾਂ ਕਰ ਲਓ। ਉਹਨਾਂ ਨੇ ਕਿਹਾ, 5 ਮਿੰਟ। ਫਿਰ ਮੇਰੇ ਘਰ ਵਾਲੇ ਨੇ ਵੀ ਆਵਾਜ਼ ਲਾਈ ਕਿ ਪਾਪਾ, ਨਾਸ਼ਤਾ ਤਾਂ ਕਰ ਲਓ। ਫਿਰ ਉਹ ਉੱਪਰ ਚਲੇ ਗਏ ਤੇ ਉਹਨਾਂ ਨੇ ਕਿਹਾ, ਤੂੰ ਕਰ ਤੇ ਜਾ, ਮੈਂ ਕਰ ਲਵਾਂਗਾ। ਮੇਰੀ ਘਰਵਾਲੀ ਨੂੰ ਗਏ ਵੀ ਇੱਕ ਘੰਟਾ ਹੋ ਗਿਆ ਸੀ, ਪਰ ਪਾਪਾ ਹਾਲੇ ਤੱਕ ਨੀਚੇ ਨਹੀਂ ਆਏ ਤੇ ਫਿਰ ਮੇਰੀ ਸੱਸ ਉਹਨਾਂ ਦਾ ਨਾਸ਼ਤਾ ਲੈ ਕੇ ਕੋਠੇ 'ਤੇ ਦੇ ਕੇ ਆਈ। ਇੱਦਾਂ ਹੀ ਸ਼ਾਮ ਹੋ ਗਈ ਤੇ ਅਸੀਂ ਸਭ ਨੇ ਡਿਨਰ ਕੀਤਾ ਤੇ ਮੈਂ ਆਪਣੇ ਕਮਰੇ ਵਿੱਚ ਆਈ। ਮੇਰਾ ਸਹੁਰਾ ਵੀ ਮੇਰੇ ਪਿੱਛੇ ਆ ਗਿਆ। ਅੱਜ ਹਿੰਮਤ ਕਰਕੇ ਮੈਂ ਕਹਿ ਦਿੱਤਾ ਕਿ ਪਾਪਾ, ਤੁਹਾਡੇ ਕਮਰੇ ਦਾ ਬੋਰਡ ਕੱਲ੍ਹ ਠੀਕ ਕਰਵਾ ਦੇਵਾਂਗੇ। ਇੰਨੇ ਨੂੰ ਉਹਨਾਂ ਨੂੰ ਗੁੱਸਾ ਆ ਗਿਆ। ਮੈਂ ਤਾਂ ਇਸ ਲਈ ਕਿਹਾ ਸੀ ਕਿ ਇਹਨਾਂ ਨੂੰ ਛੁੱਟੀ ਹੈ। ਅਤੇ ਇੰਨੇ ਵਿੱਚ ਹੀ ਉਹ ਮੇਰੇ ਘਰ ਵਾਲੇ ਨੂੰ ਆਵਾਜ਼ ਦੇਣ ਲੱਗੇ ਕਿ ਦੇਖ ਲੈ, ਤੇਰੀ ਘਰਵਾਲੀ ਮੈਨੂੰ ਕੀ ਕਹਿ ਰਹੀ ਹੈ। ਮੇਰਾ ਘਰ ਵਾਲਾ ਆਇਆ ਤੇ ਮੇਰੇ ਵੱਲ ਦੇਖਿਆ। ਮੈਂ ਕਿਹਾ, ਮੈਂ ਕੁਝ ਨਹੀਂ ਕਿਹਾ, ਬਸ ਮੈਂ ਤਾਂ ਇੰਨਾ ਹੀ ਕਿਹਾ ਸੀ ਕਿ ਤੁਹਾਡੇ ਕਮਰੇ ਦਾ ਬੋਰਡ ਠੀਕ ਕਰਵਾ ਦੇਵਾਂਗੇ। ਉਹ ਕਹਿਣ ਲੱਗੇ, ਮੇਰੇ ਪਾਪਾ ਝੂਠ ਬੋਲ ਰਹੇ ਨੇ। ਇਹ ਗੁੱਸੇ ਵਿੱਚ ਬਾਹਰ ਚਲੇ ਗਏ ਤੇ ਮੈਂ ਉਹਨਾਂ ਨੂੰ ਬਹੁਤ ਫੋਨ ਕੀਤੇ, ਉਹਨਾਂ ਨੇ ਨਹੀਂ ਚੁੱਕਿਆ। ਮੈਂ ਵੀ ਵਾਰ-ਵਾਰ ਫੋਨ ਕਰੀ ਗਈ। ਮੇਰੇ ਘਰ ਵਾਲੇ ਨੇ ਗੁੱਸੇ ਵਿੱਚ ਕਿਹਾ, ਕੀ ਗੱਲ ਹੈ? ਮੈਂ ਕਿਹਾ, ਘਰ ਆ ਜਾਓ, ਮੈਂ ਪਾਪਾ ਤੋਂ ਮਾਫੀ ਮੰਗ ਲਵਾਂਗੀ। ਉਹ ਘਰ ਆ ਗਏ ਤੇ ਰੋਜ਼ ਵਾਂਗ ਅਸੀਂ ਨਾਸ਼ਤਾ ਕੀਤਾ। ਮੇਰਾ ਘਰ ਵਾਲਾ ਆਪਣੇ ਕੰਮ ਤੇ ਚਲਾ ਗਿਆ। ਮੈਂ ਘਰ ਦਾ ਕੰਮ ਕੀਤਾ ਤੇ ਆਪਣੇ ਕਮਰੇ ਵਿੱਚੋਂ ਸਾਰੀਆਂ ਗੱਲਾਂ ਸੋਚ ਰਹੀ ਸੀ ਜੋ ਪਿਛਲੇ ਕੁਝ ਦਿਨਾਂ ਤੋਂ ਹੋ ਰਹੀਆਂ ਸੀ ਅਤੇ ਮੇਰੇ ਮਨ ਵਿੱਚ ਅਜੀਬ ਜਿਹੇ ਖਿਆਲ ਆ ਰਹੇ ਸੀ। ਸ਼ਾਮ ਹੋ ਗਈ ਸੀ। ਜਦੋਂ ਅਸੀਂ ਸਾਰੇ ਖਾਣਾ ਖਾਣ ਲਈ ਬੈਠੇ ਤਾਂ ਮੈਂ ਜਾਣਬੁੱਝ ਕੇ ਆਪਣੀ ਐਲਰਜੀ ਦੀ ਗੱਲ ਕੀਤੀ ਤਾਂ ਪਾਪਾ ਇੱਕਦਮ ਬੋਲੇ, ਤੂੰ ਦਵਾਈ ਤਾਂ ਲਾ ਰਹੀ ਹੈ ਨਾ? ਮੈਂ ਕਿਹਾ, ਹਾਂਜੀ, ਦਵਾਈ ਤਾਂ ਮੈਂ ਲਾ ਰਹੀ ਹਾਂ। ਮੈਨੂੰ ਉਮੀਦ ਸੀ ਕਿ ਉਹ ਜ਼ਰੂਰ ਪੁੱਛਣਗੇ। ਮੈਂ ਆਪਣੇ ਕਮਰੇ ਵਿੱਚ ਆਈ ਤੇ ਬਾਥਰੂਮ ਵਿੱਚ ਗਈ। ਪਾਪਾ ਮੇਰੇ ਪਿੱਛੇ ਹੀ ਆ ਗਏ ਅਤੇ ਫੋਨ ਚਾਰਜ 'ਤੇ ਲਾਉਣ ਲਈ ਮੈਂ ਬਿਨਾਂ ਦਵਾਈ ਲਾਏ ਬਾਹਰ ਆਈ ਤੇ ਆਪਣੇ ਸਹੁਰੇ ਦਾ ਫੋਨ ਚੈੱਕ ਕੀਤਾ ਤੇ ਜਦੋਂ ਮੈਂ ਗੈਲਰੀ ਵਿੱਚ ਵੀਡੀਓ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ। ਮੈਂ ਹੱਕੀ ਬੱਕੀ ਰਹਿ ਗਈ ਸੀ, ਮੇਰੇ ਹੋਸ਼ ਉੱਡ। ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ ਜਿੱਥੇ ਮੇਰਾ ਘਰ ਵਾਲਾ ਤੇ ਸਹੁਰਾ ਵੀ ਸੀ। ਮੇਰੇ ਸਹੁਰੇ ਦਾ ਰੰਗ ਫਿੱਕਾ ਪੈ ਗਿਆ ਤੇ ਮੈਨੂੰ ਕਹਿਣ ਲੱਗੇ, ਮੇਰਾ ਫੋਨ ਤੇਰੇ ਹੱਥ ਵਿੱਚ ਕੀ ਕਰਦਾ? ਮੇਰੇ ਤੋਂ ਫੋਨ ਮੰਗਣ ਲੱਗੇ, ਮੈਂ ਨਹੀਂ ਦਿੱਤਾ। ਮੇਰੇ ਘਰ ਵਾਲੇ ਨੇ ਕਿਹਾ, ਇਹ ਕੀ ਚੱਲ ਰਿਹਾ ਹੈ? ਮੈਂ ਕਿਹਾ, ਮੈਂ ਦੱਸਦੀ ਹਾਂ, ਇਹ ਦੇਖੋ। ਮੈਂ ਵੀਡੀਓ ਖੋਲ੍ਹ ਕੇ ਦਿਖਾਈ ਤਾਂ ਆਪਣੇ ਘਰ ਵਾਲੇ ਨੂੰ। ਉਹ ਵੀਡੀਓ ਦੇਖ ਕੇ ਕਹਿਣ ਲੱਗੇ, ਪਾਪਾ, ਇਹ ਕੀ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਮੇਰੀ ਘਰਵਾਲੀ ਹੈ ਤੇ ਤੁਹਾਡੀ ਧੀਆਂ ਵਰਗੀ ਹੈ, ਤੁਸੀਂ ਕੀ ਕਰ ਰਹੇ ਹੋ? ਸਾਨੂੰ ਦੇਖ ਕੇ ਮੇਰਾ ਸਹੁਰਾ ਕੰਬਣ ਲੱਗਾ ਅਤੇ ਮੇਤੋਂ ਤੇ ਮੇਰੇ ਘਰ ਵਾਲੇ ਤੋਂ ਮਾਫੀ ਮੰਗਣ ਲੱਗਾ ਅਤੇ ਫਿਰ ਉਸਨੇ ਕਿਹਾ ਕਿ ਮੈਂ ਤਾਂ ਆਪਣੇ ਦੋਸਤ ਦੀ ਕੁੜੀ ਦਾ ਵਿਆਹ ਕਰਨਾ ਸੀ, ਪਰ ਤੇਰੀ ਸੱਸ ਆਪਣੇ ਰਿਸ਼ਤੇਦਾਰਾਂ ਵਿੱਚੋਂ ਕੁੜੀ ਤੈਨੂੰ ਪਸੰਦ ਕਰ ਆਈ ਤੇ ਵਿਆਹ ਕਰ ਦਿੱਤਾ। ਮੈਂ ਜਾਣਬੁੱਝ ਕੇ ਇਸ ਨੂੰ ਐਲਰਜੀ ਵਾਲਾ ਫਲ ਖਵਾਇਆ ਸੀ ਤੇ ਡਾਕਟਰ ਕੋਲ ਲੈ ਗਿਆ, ਜੋ ਮੇਰਾ ਹੀ ਦੋਸਤ ਹੈ। ਉਸ ਨੇ ਦਵਾਈ ਵਿੱਚ ਇੱਕ ਐਸੀ ਬੂਟੀ ਮਿਲਾਈ ਜਿਸ ਨਾਲ ਇਹ ਬਾਂਝ ਹੋ ਜਾਵੇ ਅਤੇ ਇਸ ਦੇ ਕੋਈ ਔਲਾਦ ਨਾ ਹੋਵੇ ਤੇ ਫਿਰ ਤੂੰ ਇਸ ਨੂੰ ਤਲਾਕ ਦੇ ਦੇਵੇਂ। ਮੇਰਾ ਘਰ ਵਾਲਾ ਮੇਰੇ ਤੋਂ ਮਾਫੀ ਮੰਗਣ ਲੱਗਾ। ਉਸ ਨੇ ਮੇਰੇ ਸਹੁਰੇ ਨੂੰ ਬੁਲਾਉਣਾ ਛੱਡ ਦਿੱਤਾ। ਅੱਜ ਇਸ ਗੱਲ ਨੂੰ 7 ਸਾਲ ਹੋ ਗਏ ਤੇ ਸਾਡੇ ਕੋਈ ਬੱਚਾ ਨਹੀਂ। ਸਾਡੇ ਦਿਲ ਵਿੱਚ ਕਿਤੇ ਨਾ ਕਿਤੇ ਬੱਚੇ ਦੀ ਕਮੀ ਰੜਕਦੀ ਹੈ ਤੇ ਆਪਣੇ ਪੁੱਤ ਦੀਆਂ ਸਾਰੀਆਂ ਖੁਸ਼ੀਆਂ ਜਿਸ ਨੇ ਆਪਣੇ ਹੱਥੀਂ ਖੋਹ ਲਈਆਂ ਸੀ। ਕਹਾਣੀ ਸੁਣਨ ਲਈ ਸਾਰਿਆਂ ਦਾ ਧੰਨਵਾਦ ਜੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।